ਜਥੇਦਾਰ, ਜਿਹੜੀ ਇਹ ਘਟਨਾ ਸ਼ੇਖੂਪੁਰ ਗੁਰਦੁਆਰਾ ਸਾਹਿਬ ਵਾਪਰੀ ਹੈ, ਕੀ ਘਟਨਾ ਹੈਗੀ ਹੈ ਤੇ ਕਿੰਨੇ ਕੁ ਵਜੇ ਦਾ ਇਹ ਸਮਾਂ ਸੀ ਜਦੋਂ ਘਟਨਾ ਵਾਪਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਕਪੂਰਥਲੇ ਵਾਸੀਆਂ ਵਾਸਤੇ, ਖਾਸ ਕਰਕੇ ਗੁਰੂ ਨਾਨਕ ਚੌਂਕ ਦੀਆਂ ਸੰਗਤਾਂ ਵਾਸਤੇ ਬੜਾ ਮੰਦਭਾਗਾ ਦਿਹਾੜਾ ਹੈ। ਇਹ ਤੋਂ ਅਚਨਚੇਤ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋ ਪਾਵਨ ਸਰੂਪ ਅਤੇ ਪੋਥੀਆਂ ਅਗਨ ਭੇਟ ਹੋ ਗਈਆਂ। ਇਹ ਬੜੀ ਦੁਖਦਾਈ, ਮੈਂ ਭਰੇ ਮਨ ਨਾਲ ਇਹ ਖਬਰ ਆਪ ਜੀ ਦੇ ਸਾਹਮਣੇ ਪੇਸ਼ ਕਰ ਰਿਹਾ, ਕਿਉਂਕਿ ਅਸੀਂ ਤੇ ਹੁਣੇ ਸਾਨੂੰ ਪੁਲਿਸ ਵੱਲੋਂ ਟੈਲੀਫੋਨ ਗਿਆ ਕਿ ਸ਼ੇਖੂਪੁਰ ਕਲੋਨੀ ਵਿੱਚ ਗੁਰੂ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਅਗਨ ਭੇਟ ਹੋ ਗਿਆ ਦੋ ਸਰੂਪ ਤੇ ਨਾਲੇ ਹੋਰ ਬਹੁਤ ਵੱਡਾ ਨੁਕਸਾਨ ਹੋਇਆ। ਅਸੀਂ ਉਸੇ ਵੇਲੇ ਆਪਣੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਮੈਂ ਇੱਥੇ ਹਾਜ਼ਰ ਹੋਇਆ ਵਾਂ ਔਰ ਪੁਲਿਸ ਆਪਣੀ ਕਾਰਵਾਈ 'ਚ ਵੀ ਰੁੱਝੀ ਹੋਈ ਸੀ। ਸਾਡੇ ਆਉਣ ਤੋਂ ਪਹਿਲਾਂ ਪੁਲਿਸ ਨੇ ਆਪਣੀ ਜੋ ਬਣਦੀ ਕਾਰਵਾਈ ਉਹ ਕੀਤੀ ਆ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੀ ਲੁਕਾਈ ਨੂੰ, ਖਾਸ ਕਰਕੇ ਗੁਰਧਾਮਾਂ ਦੀ, ਗੁਰੂ ਘਰਾਂ ਦੀ ਸੇਵਾਦਾਰਾਂ ਨੂੰ, ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹ ਸ਼ਬਦ ਗੁਰੂ ਅਵਤਾਰ ਆ। ਇਹਨੂੰ ਨਾ ਗਰਮੀ ਲੱਗਦੀ ਆ, ਨਾ ਇਹਨੂੰ ਠੰਡ ਲੱਗਦੀ ਆ। ਜਿਹੜਾ ਸਾਡੇ ਅੱਜ ਕੱਲ੍ਹ ਬਹੁਤ ਰਿਵਾਜ ਚੱਲ ਗਿਆ ਕਿ ਜਿੱਥੇ ਸਤਿਗੁਰੂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸੁੱਖ ਆਸਣ ਆ, ਉੱਥੇ ਏਸੀ ਲਾਏ ਹੋਏ ਆ, ਪੱਖੇ ਚੱਲਦੇ ਆ, ਜਦ ਕਿ ਮੈਂ ਸਮਝਦਾ ਇਹ ਮਨ ਘੜਤ ਕਹਾਣੀਆਂ ਤੇ ਮਨਾਂ ਦੀਆਂ ਆਪਣੀਆਂ ਵਿਚਾਰਾਂ ਵਾਂ, ਪਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਲਾਗੇ ਨਾ ਤੇ ਪੱਖੇ ਲੱਗਣੇ ਚਾਹੀਦੇ ਆ ਔਰ ਨਾ ਕੋਈ ਏਸੀ ਲੱਗਣਾ ਚਾਹੀਦਾ। ਇਹ ਮੇਰੀ ਸਾਰੀਆਂ ਸੰਗਤਾਂ ਦੇ, ਗੁਰੂ ਘਰਾਂ ਦੇ ਸੇਵਾਦਾਰਾਂ ਦੇ ਚਰਨਾਂ 'ਚ ਇਹ ਬੇਨਤੀ ਆ। ਦੂਸਰੀ ਮੰਦਭਾਗੀ ਇੱਕ ਇਹ ਗੱਲ ਹੋਈ ਕਿ ਜਦੋਂ ਇਹ ਅਗਨ ਭੇਟ ਹੋਏ, ਜਦੋਂ ਇਹ ਸਾਰਾ ਭਾਣਾ ਵਰਤਿਆ, ਉਸ ਟਾਈਮ ਨਾ ਇੱਥੇ ਗ੍ਰੰਥੀ ਹਾਜ਼ਰ ਸੀ, ਨਾ ਕੋਈ ਹੋਰ ਵਿਅਕਤੀ ਹਾਜ਼ਰ ਸੀ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੋਈ ਆ ਕਿ ਉਹਨਾਂ ਦੇ ਜਦੋਂ ਕੋਈ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਕਿ ਹਰ ਗੁਰੂ ਘਰ ਦੇ ਵਿੱਚ ਹਰ ਵੇਲੇ ਇੱਕ ਸੇਵਾਦਾਰ ਹੋਣਾ ਜ਼ਰੂਰੀ ਆ, ਪਰ ਇੱਥੇ ਅੱਜ ਕੋਈ ਵੀ ਹਾਜ਼ਰ ਨਹੀਂ ਪਾਇਆ ਗਿਆ, ਜਿਸ ਕਰਕੇ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਆ। ਅਸੀਂ ਇਸ ਇਲਾਕੇ ਦੇ ਵੀ ਜਿਹੜੇ ਇਸ ਮੁਹੱਲੇ ਦੇ ਸਾਰੇ ਮਾਰਕੀਟ ਵਾਲੇ ਲੋਕਾਂ ਨੂੰ ਵੀ ਨਾਲ ਮਿਲੇ ਆ, ਉਹਨਾਂ ਨੇ ਵੀ ਦੱਸਿਆ ਵੀ ਅਚਨਚੇਤ ਇਹ ਸਾਰਾ ਭਾਣਾ ਵਰਤਿਆ, ਪਰ ਕਿਸੇ ਦੀ ਸ਼ਰਾਰਤ ਨਹੀਂ ਪਾਈ ਗਈ, ਕਿਸੇ ਦਾ ਕੋਈ ਇਹਦੇ ਵਿੱਚ ਇਹ ਨਹੀਂ ਸਾਬਤ ਹੋ ਸਕਿਆ ਕਿ ਕਿਸੇ ਨੇ ਜਾਣ ਕੇ ਇਹ ਕਾਰਵਾਈ ਕੀਤੀ ਆ। ਪੁਲਿਸ ਨੇ ਵੀ ਸਾਰੀ, ਸਾਡੇ ਸਤਿਕਾਰਯੋਗ ਇੱਥੇ ਪੁਲਿਸ ਵਾਲੇ ਅਫਸਰ ਵੀ ਆਏ ਹੋਏ ਆ, ਐਸ ਐਚ ਓ ਸਾਹਿਬ ਆਏ ਆ, ਉਹਨਾਂ ਨੇ ਵੀ ਆ ਕੇ ਪੂਰੀ ਪੜਤਾਲ ਕੀਤੀ ਆ, ਜਿਸ ਤੋਂ ਇਹ ਸਾਬਤ ਹੋਇਆ ਕਿ ਅਚਨਚੇਤ ਇਹ ਭਾਣਾ ਵਰਤਿਆ ਤੇ ਵਰਤਿਆ ਸਿਰਫ ਤੇ ਸਿਰਫ ਸ਼ਾਰਟ ਸਰਕਟ ਕਰਕੇ ਆ, ਬਿਜਲੀ ਦੇ ਸ਼ਾਰਟ ਹੋਣ ਕਰਕੇ ਆ, ਕਿਉਂਕਿ ਜਿਹੜੇ ਛੋਟੇ ਪੱਖੇ ਲਾਏ ਹੋਏ ਆ ਉਹ ਪੱਖੇ ਚੌਵੀ ਘੰਟੇ ਚੱਲੀ ਜਾਂਦੇ ਆ ਔਰ ਚੌਵੀ ਘੰਟੇ ਚੱਲਣ ਦੇ ਨਾਲ ਉਹ ਪੱਖੇ ਜਿਹੜੇ ਆ ਉਹ ਉਹਨਾਂ ਨੂੰ ਗਰਮ ਹੋ ਕੇ ਅੱਗ ਲੱਗ ਜਾਂਦੀ ਆ। ਤੋ ਮੈਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਇਸ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ ਕਿ ਪਹਿਲੀ ਗੱਲ ਤੇ ਪੱਖਿਆਂ ਦੀ ਕੋਈ ਲੋੜ ਨਹੀਂ, ਏਸੀਆਂ ਦੀ ਗੁਰੂ ਘਰ 'ਚ ਕੋਈ ਲੋੜ ਨਹੀਂ, ਪਰ ਜਿੱਥੇ ਅੰਦਰ ਲਾਓ, ਜਿੱਥੇ ਸੰਗਤਾਂ ਨੇ ਬੈਠਣਾ, ਜਿੱਥੇ ਮਹਾਰਾਜ ਦਾ ਸੁੱਖ ਆਸਣ ਆ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਕਿਰਪਾ ਕਰਕੇ ਨਾ ਪੱਖਾ ਨੇੜੇ ਹੋਵੇ ਨਾ ਏਸੀ ਨੇੜੇ ਹੋਵੇ। ਤੇ ਸੇਵਾਦਾਰਾਂ ਦੀ ਜ਼ਿੰਮੇਵਾਰੀ ਇਹ ਬਣਦੀ ਆ ਕਿ ਜਦੋਂ ਸੰਗਤਾਂ ਉੱਠ ਕੇ ਆਪਣੇ ਚਲੇ ਜਾਂਦੀਆਂ, ਉਸੇ ਟਾਈਮ ਸਾਰੀਆਂ ਲਾਈਟਾਂ ਦਾ ਔਰ ਸਾਰੇ ਪੱਖਿਆਂ ਦਾ ਏਸੀ ਉਸ ਵੇਲੇ ਬੰਦ ਹੋਣੇ ਚਾਹੀਦੇ ਆ। ਤੋ ਅੱਜ ਦੀ ਇਸ ਮੰਦਭਾਗੀ ਘਟਨਾ 'ਤੇ ਮੈਂ ਬੜਾ ਦੁੱਖ ਦਾ ਪ੍ਰਗਟਾਵਾ ਕਰਦਾ ਤੇ ਆ ਸਤਿਗੁਰੂ ਦੇ ਅਗਾੜੀ ਅਰਦਾਸ ਕਰਦਾ ਕਿ ਸਾਰੀ ਸੰਗਤ ਨੂੰ ਇਹ ਮਨ ਮਤ ਸਮਤ ਬਖਸ਼ੋ ਜਿਹੜੇ ਗੁਰੂ ਘਰਾਂ ਦੀ ਸੇਵਾ ਕਰਨ ਵਿੱਚ ਸਫਲ ਰਹਿਣ। ਬਹੁਤ ਬਹੁਤ ਦੁੱਖ ਹੋਇਆ ਇੱਥੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।